ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਹਾਡਾ ਸਵਾਗਤ ਹੈ ਜੀ ਆਪਣੇ YouTube channel Job Alert by Aman ਤੇ। ਦੋਸਤੋ, ਅੱਜ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਬਹੁਤ ਵਧੀਆ ਮੌਕਾ ਆ ਚੁੱਕਿਆ ਜੀ ਪੰਜਾਬ ਦੇ ਮੁੰਡੇ ਤੇ ਕੁੜੀਆਂ ਦੇ ਵਾਸਤੇ। ਰੈਗੂਲਰ ਪੋਸਟ ਆ ਚੁੱਕੀਆਂ ਹਨ ਜੀ, ਸਰਕਾਰੀ ਭਰਤੀ ਆ ਚੁੱਕੀ ਹੈ ਜੀ IPPB ਦੇ ਵਿੱਚ, Indian Post Bank ਦੇ ਵਿੱਚ। ਬਹੁਤ ਵਧੀਆ ਮੌਕਾ ਆ ਚੁੱਕਿਆ ਜੀ। ਇਸ ਦੀ ਪੂਰੀ ਜਾਣਕਾਰੀ ਅਸੀਂ ਇੱਕ ਵੀਡੀਓ ਵਿੱਚ ਦਿੰਦੇ ਹਾਂ ਜੀ, ਕੌਣ ਕੌਣ ਇਸ ਪੋਸਟ ਨੂੰ ਅਪਲਾਈ ਕਰ ਸਕਦਾ ਹੈ ਅਤੇ ਕੌਣ ਇਹਦੇ ਲਈ ਐਲੀਜੀਬਲ ਰਹਿਣ ਵਾਲਾ ਹੈ ਜੀ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦੇਣਾ ਅਤੇ ਨਾਲ ਹੀ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਕੇ ਆਲ ਦਾ ਬਟਨ ਪ੍ਰੈਸ ਕਰਨਾ ਜੀ, ਤਾਂ ਜੋ ਕੋਈ ਵੀ ਪੰਜਾਬ ਵਿੱਚ ਨਵਾਂ ਅਪਡੇਟ ਆਉਂਦਾ ਹੈ, ਉਸ ਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਅਤੇ ਤੁਸੀਂ ਸਮਾਂ ਰਹਿੰਦੇ ਪੋਸਟ ਨੂੰ ਅਪਲਾਈ ਕਰ ਸਕੋ। ਤਾਂ ਦੋਸਤੋ, ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ।
ਹਾਂਜੀ ਦੋਸਤੋ, India post payment bank ਦੇ ਵਿੱਚ ਭਰਤੀ ਆ ਚੁੱਕੀ ਹੈ ਜੀ। ਇਹ ਭਰਤੀ ਬਿਲਕੁਲ ਰੈਗੂਲਰ ਰਹਿਣ ਵਾਲੀ ਹੈ। ਜੋ ਇਸ਼ਤਿਹਾਰ ਨੰਬਰ ਹੈ ਜੀ, 26/4/2025 ਦਾ ਇਹ ਇਸ਼ਤਿਹਾਰ ਨੰਬਰ ਹੈ ਜੀ। ਇਹਦੇ ਵਿੱਚ ਵੱਖ-ਵੱਖ ਅਸਾਮੀਆਂ ਦੇ ਲਈ ਵੱਖ-ਵੱਖ ਪੋਸਟਾਂ ਰਹਿਣ ਵਾਲੀਆਂ ਹਨ। ਵਧੇਰੇ ਜਾਣਕਾਰੀ ਤੁਸੀਂ ਇਹਨਾਂ ਦੀ ਵੈਬਸਾਈਟ www.ippbonline.com 'ਤੇ ਜਾ ਕੇ ਸੰਪਰਕ ਕਰ ਸਕਦੇ ਹੋ ਜੀ। ਇਹਨਾਂ ਪੋਸਟਾਂ ਦੇ ਲਈ ਆਨਲਾਈਨ ਅਪਲਾਈ ਕੀਤਾ ਜਾਵੇਗਾ। ਆਨਲਾਈਨ 11/11/2025 ਤੋਂ ਸ਼ੁਰੂ ਹੋ ਚੁੱਕਿਆ ਜੀ ਅਤੇ ਲਾਸਟ ਡੇਟ ਆਨਲਾਈਨ ਦੀ 1/12/2025 ਰਹਿਣ ਵਾਲੀ ਹੈ ਜੀ। ਪੰਜਾਬ ਦੇ ਮੁੰਡੇ ਅਤੇ ਕੁੜੀਆਂ ਵਾਸਤੇ ਬਹੁਤ ਵਧੀਆ ਮੌਕਾ ਆ ਚੁੱਕਿਆ ਜੀ। ਰੈਗੂਲਰ ਭਰਤੀ ਆ ਚੁੱਕੀ ਹੈ ਇੰਡੀਆ ਪੋਸਟ ਦੇ ਵਿੱਚ। ਹੁਣ ਗੱਲ ਕਰਦੇ ਹਾਂ ਜੀ ਪੋਸਟਾਂ ਦੀ। ਪੋਸਟਾਂ ਇਸ ਤਰੀਕੇ ਨਾਲ ਰਹਿਣ ਵਾਲੀਆਂ ਹਨ। ਇਹਦੇ ਵਿੱਚ ਜੋ Assistant Manager ਦੀ ਪੋਸਟ ਹੈ ਜੀ, ਉਹਦੇ ਲਈ 110 ਵੈਕੈਂਸੀਆਂ ਹਨ। ਨੰਬਰ 2 'ਤੇ Junior Associate ਦੀ ਪੋਸਟ ਹੈ, ਉਹਦੇ ਲਈ 199 ਵੈਕੈਂਸੀਆਂ ਹਨ ਜੀ। ਟੋਟਲ 309 ਵੈਕੈਂਸੀਆਂ ਰਹਿਣ ਵਾਲੀਆਂ ਹਨ ਇਸ ਪੋਸਟ ਦੇ ਲਈ। ਇਸ ਪੋਸਟ ਦਾ ਨੋਟੀਫਿਕੇਸ਼ਨ ਸਾਡੇ WhatsApp channel 'ਤੇ ਹੈ ਜੀ। WhatsApp channel 'ਤੇ ਜਾ ਕੇ ਤੁਸੀਂ ਨੋਟੀਫਿਕੇਸ਼ਨ ਡਾਊਨਲੋਡ ਵੀ ਕਰ ਸਕਦੇ ਹੋ ਅਤੇ ਪੜ੍ਹ ਵੀ ਸਕਦੇ ਹੋ ਜੀ। ਇਸ ਨੋਟੀਫਿਕੇਸ਼ਨ ਚੰਗੀ ਤਰੀਕੇ ਤੋਂ ਪੜ੍ਹਨ ਤੋਂ ਬਾਅਦ ਹੀ ਤੁਸੀਂ ਇਸ ਪੋਸਟ ਲਈ ਅਪਲਾਈ ਕਰਨਾ। ਬਹੁਤ ਵਧੀਆ ਮੌਕਾ ਆ ਚੁੱਕਿਆ ਜੀ। ਆਲ ਇੰਡੀਆ ਦੇ ਲਈ ਭਰਤੀ ਰਹਿਣ ਵਾਲੀ ਹੈ ਇਹ, ਜ਼ਿਲ੍ਹਿਆਂ ਦੇ ਵਿੱਚ ਅਲੱਗ-ਅਲੱਗ ਭਰਤੀ ਰਹਿਣ ਵਾਲੀ ਹੈ ਇਹ। ਹੁਣ ਗੱਲ ਕਰਦੇ ਹਾਂ ਜੀ ਏਜ ਦੀ। ਜੋ ਪਹਿਲੀ ਪੋਸਟ ਹੈ Junior Associate ਦੀ, 199 ਵੈਕੈਂਸੀਆਂ ਰਹਿਣ ਵਾਲੀਆਂ ਹਨ। ਇਹਦੇ ਵਿੱਚ ਜੋ Qualification ਮੰਗੀ ਗਈ ਹੈ, ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ ਕੈਂਡੀਡੇਟ ਦੀ ਅਤੇ ਜੋ ਏਜ ਆ, 20 ਸਾਲ ਤੋਂ ਲੈ ਕੇ 32 ਸਾਲ ਦੀ ਕੈਂਡੀਡੇਟ ਇਸ ਪੋਸਟ ਲਈ ਅਪਲਾਈ ਕਰ ਸਕਦੇ ਹਨ ਅਤੇ ਅਲੱਗ-ਅਲੱਗ ਕੈਟਾਗਰੀ ਵਾਈਜ਼ ਅਲੱਗ-ਅਲੱਗ ਏਜ ਰਿਲੈਕਸੇਸ਼ਨ ਵੀ ਰਹਿਣ ਵਾਲਾ ਜੀ, ਐਜ਼ ਪਰ ਗਵਰਨਮੈਂਟ ਰੂਲ ਦੇ ਹਿਸਾਬ ਨਾਲ। ਅਤੇ ਜੋ ਪੇ ਲੈਵਲ ਹੈ, ਇਹਦੇ ਵਿੱਚ 4, 5, 6 ਗਰੁੱਪ ਸੀ ਦੀਆਂ ਪੋਸਟਾਂ ਇਹ ਰਹਿਣ ਵਾਲੀਆਂ ਹਨ ਅਤੇ ਇਹਦੇ ਵਿੱਚ 3 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈਗਾ। Number 2 post Assistant Manager scale 1 ਦੀ ਰਹਿਣ ਵਾਲੀ ਹੈ। 110 ਪੋਸਟਾਂ ਹਨ ਟੋਟਲ। ਇਹਦੇ ਵਿੱਚ ਵੀ ਗ੍ਰੈਜੂਏਸ਼ਨ ਮੰਗੀ ਗਈ ਹੈ ਕੈਂਡੀਡੇਟ ਦੀ। 20 ਸਾਲ ਤੋਂ ਲੈ ਕੇ 35 ਸਾਲ ਦੀ ਕੈਂਡੀਡੇਟ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹਨ ਅਤੇ ਅਲੱਗ-ਅਲੱਗ ਏਜ ਰਿਲੈਕਸੇਸ਼ਨ ਵੀ ਮਿਲੇਗਾ ਜੀ। ਅਤੇ ਇਹਦੇ ਵਿੱਚ ਪੇ ਲੈਵਲ 7 ਰਹਿਣ ਵਾਲਾ ਹੈਗਾ, 5 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈਗਾ। ਮੈਰਿਟ ਲਿਸਟ ਦੇ ਹਿਸਾਬ ਨਾਲ ਇਹਦੇ ਵਿੱਚ ਜੁਆਇਨਿੰਗ ਹੋਵੇਗੀ। ਇਹਦੇ ਵਿੱਚ ਕੋਈ ਵੀ ਪੇਪਰ ਨਹੀਂ ਰਹਿਣ ਵਾਲਾ, ਬਿਲਕੁਲ ਮੈਰਿਟ ਲਿਸਟ ਦੇ ਹਿਸਾਬ ਨਾਲ ਇਹਦੇ ਵਿੱਚ ਜੁਆਇਨਿੰਗ ਹੋਣ ਵਾਲੀ ਹੈ ਜੀ ਕੈਂਡੀਡੇਟ ਦੀ। ਐਪਲੀਕੇਸ਼ਨ ਫੀਸ ਦੀ ਗੱਲ ਕਰੀਏ ਤਾਂ ਐਪਲੀਕੇਸ਼ਨ ਫੀਸ ਇਹਦੇ ਵਿੱਚ 750 ਰੁਪਏ ਦੇ ਹਿਸਾਬ ਨਾਲ ਰਹਿਣ ਵਾਲੀ ਹੈ, ਜੋ ਕਿ ਨਾਨ ਰਿਫੰਡੇਬਲ ਹੋਵੇਗੀ। ਇਹ 'ਚ ਅਦਰ ਟਰਮ ਐਂਡ ਕੰਡੀਸ਼ਨ ਦਿੱਤੀਆਂ ਗਈਆਂ, ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਜਾਂ ਨੋਟੀਫਿਕੇਸ਼ਨ ਡਾਊਨਲੋਡ ਕਰਕੇ ਪੜ੍ਹ ਸਕਦੇ ਹੋ ਜੀ। ਜੋ WhatsApp channel link ਆ, ਉਹ ਵੀਡੀਓ ਡਿਸਕ੍ਰਿਪਸ਼ਨ ਵਿੱਚ ਹੈ।
ਇਹ 'ਚ ਪੂਰੀ ਡਿਟੇਲ ਦਿੱਤੀ ਗਈ ਹੈ ਜੀ, TA DA ਵਾਸਤੇ ਐਪਲੀਕੇਸ਼ਨ ਪ੍ਰੋਸੀਜਰ ਕਿਵੇਂ ਹੋ ਰਹਿਣ ਵਾਲਾ ਹੈਗਾ, ਪੂਰੀ ਡਿਟੇਲ ਦਿੱਤੀ ਗਈ ਹੈਗੀ। ਅਤੇ ਐਕਸ ਸਰਵਿਸਮੈਨ ਲਈ ਵੀ ਬਹੁਤ ਵਧੀਆ ਮੌਕਾ ਆ ਚੁੱਕਿਆ ਜੀ। ਇਹ 'ਚ ਕੁਛ ਜਨਰਲ ਇਨਫੋਰਮੇਸ਼ਨ ਦਿੱਤੀ ਗਈ ਹੈ, ਤੁਸੀਂ ਧਿਆਨ ਨਾਲ ਪੜ੍ਹ ਲੈਣਾ ਵੀਡੀਓ ਨੂੰ ਪੌਜ਼ ਕਰਕੇ। ਇਹ ਅਲੱਗ-ਅਲੱਗ ਸਟੇਟ ਵਾਈਜ਼ ਅਲੱਗ-ਅਲੱਗ ਵੈਕੈਂਸੀਆਂ ਰਹਿਣ ਵਾਲੀਆਂ ਹਨ। ਤੁਹਾਨੂੰ ਪੰਜਾਬ ਦੀਆਂ ਦੱਸ ਦਿੰਦਾ, ਪੰਜਾਬ ਦੇ ਵਿੱਚ ਕਿਹੜੇ ਕਿਹੜੇ ਡਿਸਟ੍ਰਿਕਟ ਵਿੱਚ ਕਿਹੜੀਆਂ ਕਿਹੜੀਆਂ ਵੈਕੈਂਸੀਆਂ ਰਹਿਣ ਵਾਲੀਆਂ ਹਨ। ਪੰਜਾਬ ਦੀ ਗੱਲ ਕਰੀਏ, ਪੰਜਾਬ ਵਿੱਚ ਅੰਮ੍ਰਿਤਸਰ ਦੇ ਵਿੱਚ ਰਹਿਣ ਵਾਲੀ ਹੈ ਜੀ ਇੱਕ ਪੋਸਟ ਪਹਿਲੀ ਦੇ ਲਈ, ਅਤੇ ਪੰਜਾਬ ਬਰਨਾਲਾ ਦੇ ਵਿੱਚ ਰਹਿਣ ਵਾਲੀ ਹੈ ਇੱਕ ਪੋਸਟ, ਮਲੋਟ ਦੇ ਵਿੱਚ ਇੱਕ ਪੋਸਟ ਰਹਿਣ ਵਾਲੀ ਹੈ ਜੀ, ਅਤੇ ਮੋਗਾ ਦੇ ਵਿੱਚ ਇੱਕ ਪੋਸਟ ਰਹਿਣ ਵਾਲੀ ਹੈ। ਇਹ ਪੂਰੇ ਆਲ ਇੰਡੀਆ ਦੇ ਲਈ ਭਰਤੀ ਆ ਚੁੱਕੀ ਹੈ ਜੀ। ਪੰਜਾਬ ਦੇ ਵਿੱਚ ਟੋਟਲ 4 ਪੋਸਟਾਂ ਹਨ। Qualification ਗ੍ਰੈਜੂਏਸ਼ਨ ਮੰਗੀ ਗਈ ਹੈ ਇਹਦੇ ਵਿੱਚ। ਮੈਰਿਟ ਲਿਸਟ ਦੇ ਹਿਸਾਬ ਨਾਲ ਇਹ ਨੌਕਰੀ ਮਿਲਣ ਵਾਲੀ ਹੈ। ਤੁਸੀਂ ਆਪਣੇ ਡਾਕੂਮੈਂਟ, ਜਿਹੜੇ ਕੈਂਡੀਡੇਟ ਨੇ ਗ੍ਰੈਜੂਏਸ਼ਨ ਕੀਤੀ ਹੋਈ ਹੈ ਕਿਸੇ ਵੀ ਡਿਸਪਲਿਨ ਦੇ ਵਿੱਚ, ਉਹ ਇਹ ਪੋਸਟਾਂ ਭਰ ਦੇਣਾ।
ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਅਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦੇਣਾ ਜੀ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।